ਪੰਜਾਬ, ਪੰਜਾਬੀ ਅਤੇ ਸਮੁੱਚੀ ਮਾਨਵਤਾ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਖੇਡ ਪ੍ਰੇਮੀਆਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਇੰਗਲੈਂਡ ਦੀ ਕਬੱਡੀ ਸੀਜ਼ਨ 2025 ਲੈ ਕੇ ਇੰਗਲੈਂਡ ਕਬੱਡੀ ਫੈਡਰੇਸ਼ਨ ਤੇ ਸਮੂਹ ਕਲੱਬਾਂ ਹਾਜ਼ਰ ਨੇ। ਕੁਛ ਹੀ ਦਿਨਾਂ ਦੇ ਵਿੱਚ 11 ਤਰੀਕ ਤੋਂ ਜਿਹੜਾ ਪਹਿਲਾ ਟੂਰਨਾਮੈਂਟ ਹੈ ਹੇਜ਼ ਦੀਆਂ ਗਰਾਊਂਡਾਂ ਦੇ ਵਿੱਚ ਹੋਵੇਗਾ ਤੇ ਅੱਜ ਨਾਰਥਹੈਂਪਟਨ ਦੇ ਵਿੱਚ ਕਲੱਬਾਂ ਦੇ ਵੱਲੋਂ ਤੇ ਫੈਡਰੇਸ਼ਨ ਵੱਲੋਂ ਮੀਟਿੰਗ ਕੀਤੀ ਗਈ। ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਨੂੰ ਉੱਪਰ ਚੁੱਕਣ ਦੇ ਲਈ ਕੀ ਕੀ ਫੈਸਲੇ ਹੋਏ ਨੇ ਤੇ ਇਸ ਸਾਲ ਇੰਗਲੈਂਡ ਦੀਆਂ ਗਰਾਊਂਡਾਂ ਦੇ ਵਿੱਚ ਕੀ ਵੱਖਰਾ ਹੋਵੇਗਾ, ਇਹ ਜਾਣਨ ਦੇ ਲਈ ਸਾਡੇ ਨਾਲ ਪ੍ਰਧਾਨ ਸਾਹਿਬ ਨੇ ਤੇ ਬਾਕੀ ਸਮੂਹ ਕਲੱਬਾਂ ਦੇ ਨੁਮਾਇੰਦੇ ਤੇ ਫੈਡਰੇਸ਼ਨ ਦੇ ਨੁਮਾਇੰਦੇ ਨੇ। ਪ੍ਰਧਾਨ ਸਾਹਿਬ, ਕਿੱਥੇ ਗਏ ਪ੍ਰਧਾਨ ਸਾਹਿਬ ਸਾਡੇ? <laughs> ਪ੍ਰਧਾਨ ਸਾਹਿਬ, ਇਸ ਸਾਲ ਇੰਗਲੈਂਡ ਦੀਆਂ ਗਰਾਊਂਡਾਂ ਦੇ ਵਿੱਚ ਕੀ ਵੱਖਰਾ ਦੇਖਣ ਨੂੰ ਮਿਲੂਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਖੋ, ਸਾਰੇ ਹੀ ਇੰਗਲੈਂਡ ਫੈਡਰੇਸ਼ਨ ਇੱਥੇ ਮੀਟਿੰਗ ਹੋਈ ਆ ਤੇ ਜੋ ਵੀ ਸਲਾਹ ਪੱਤਾ ਹੋਇਆ, ਵਧੀਆ ਹੋਇਆ। ਤੇ 11 ਤਰੀਕ ਤੋਂ ਪਹਿਲਾ ਮੈਚ ਹੇਜ਼ ਹੋ ਰਿਹਾ ਤੇ ਮੋਸਟਲੀ ਸਾਰੇ ਕਲੱਬਾਂ ਦੇ ਵੀਜ਼ੇ ਲੱਗ ਗਏ ਆ ਤੇ ਆਪਣਾ ਪਹਿਲਾ ਮੈਚ ਆਪਣਾ 11 ਮਈ ਨੂੰ ਹੇਜ਼ ਹੋਊਗਾ। ਸਾਰੇ ਹੁੰਮ ਹੁਮਾ ਕੇ ਪਹੁੰਚੋ।
Thank you ਜੀ। ਅਸੀਂ ਸਾਰੇ ਕਬੱਡੀ ਦੇ ਦਰਸ਼ਕਾਂ ਨੂੰ ਬਹੁਤ ਖੁਸ਼ਖਬਰੀ ਦੇਣੀ ਚਾਹੁੰਦੇ ਹਾਂ ਵੀ ਜੋ ਅੱਜ ਬਹੁਤ ਹੀ ਸਕਸੈਸਫੁਲ ਮੀਟਿੰਗ ਹੋਈ ਆ, ਜੋ ਇਸ ਸਾਲ ਦੇ ਟੂਰਨਾਮੈਂਟ ਦੀ ਸ਼ੁਰੂਆਤ ਹੋਣ ਜਾ ਰਹੀ ਆ 11 ਮਈ 2025 ਹੇਜ਼ ਤੋਂ। ਸੋ ਪਲੇਅਰਾਂ ਦੇ ਵੀਜ਼ੇ ਲੱਗ ਗਏ ਆ ਤੇ ਟੀਮਾਂ ਜਿਹੜੀਆਂ ਨੈਕਸਟ ਵੀਕ ਸਾਰੀਆਂ ਪਹੁੰਚ ਰਹੀਆਂ, ਸਾਰੀਆਂ ਟੀਮਾਂ ਨੇ ਕਨਫਰਮ ਕਰਤਾ। ਸੋ ਸਾਰੇ ਦਰਸ਼ਕਾਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ। ਜੋ ਇੰਗਲੈਂਡ ਦੇ ਟੂਰਨਾਮੈਂਟ ਆ, ਪਲੀਜ਼ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਨੂੰ ਕਾਮਯਾਬ ਕਰੋ ਤੇ ਜੋ ਵੀ ਆ ਹਰੇਕ ਲੜਾਈ ਝਗੜੇ ਕੇ ਹਰੇਕ ਕੰਮ ਤੋਂ ਦੂਰ ਰਹਿ ਕੇ ਇਹਨਾਂ ਨੂੰ ਪਿਆਰ ਦਾ ਸਬੂਤ ਕਬੱਡੀ ਦੀ ਖੇਡ ਭਾਵਨਾ ਦੇ ਨਾਲ ਦੇਖਣ ਆਓ ਤੇ ਪਲੇਅਰਾਂ ਦੀ ਹੌਸਲਾ ਅਫਜ਼ਾਈ ਕਰੋ, ਜੋ ਸਾਰੇ ਬਾਹਰਲੇ ਕੰਟਰੀਆਂ ਤੋਂ ਪਲੇਅਰ ਖੇਡਣ ਆ ਰਹੇ ਆ। ਤੇ ਸਾਰਿਆਂ ਨੂੰ welcome ਜੀ, ਹੁੰਮ ਹੁਮਾ ਕੇ ਪਹੁੰਚੋ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਸਾਰੇ ਦਰਸ਼ਕਾਂ ਨੂੰ ਦੱਸਿਆ, ਅੱਜ ਅਸੀਂ ਇੰਗਲੈਂਡ ਕਬੱਡੀ ਫੈਡਰੇਸ਼ਨ ਸਾਰੀ ਇੱਥੇ ਇਕੱਠੇ ਹੋਏ ਆ ਤੇ ਜਿਹੜਾ ਆਉਣ ਵਾਲਾ ਸੀਜ਼ਨ ਆ, ਉਹਨੂੰ ਕਿਸ ਤਰ੍ਹਾਂ ਅਸੀਂ ਸੁਚੱਜੇ ਢੰਗ ਨਾਲ ਕਰ ਸਕਦੇ ਆ, ਉਹਦੇ ਬਾਰੇ ਕਈ ਫੈਸਲੇ ਲਏ ਆ। ਉਹ ਤੁਹਾਨੂੰ ਦਰਸ਼ਕਾਂ ਨੂੰ ਮਿਲਣਗੇ ਦੇਖਣ ਲਈ। ਅਗਲੇ ਪਹਿਲਾ ਟੂਰਨਾਮੈਂਟ ਸਾਡਾ ਜਿਹੜਾ ਹੋ ਰਿਹਾ 11 ਮਈ ਦਾ, ਸਾਡੇ ਕੋਲ ਖੜ੍ਹੇ ਸਾਡੇ ਸਾਥੀ ਬਲਵਿੰਦਰ ਭਿੰਡਰ ਜੀ, ਜਿਹੜੇ ਹੇਜ਼ ਕਬੱਡੀ ਕਲੱਬ ਦੇ ਕਰਤਾ ਧਰਤਾ ਨੇ, ਉਹਨਾਂ ਨੇ ਪੂਰੇ ਅਰੇਂਜ ਕੀਤੇ ਹੋਏ ਆ। ਸਾਰੇ ਦਰਸ਼ਕਾਂ ਨੂੰ ਅਸੀਂ ਇਹੀ ਰਿਕੁਐਸਟ ਕਰਦੇ ਆ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਆਪਾਂ ਡਿਸਿਪਲਨ ਦੇ ਵਿੱਚ ਰਹਿ ਕੇ ਕਬੱਡੀ ਦਾ ਆਨੰਦ ਮਾਣੀਏ। Thank you very much.
Thank you ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਅੱਜ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ ਕਿ ਅੱਜ ਇੰਗਲੈਂਡ ਕਬੱਡੀ ਫੈਡਰੇਸ਼ਨ UK ਦੀ 2025 ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਜਿਹੜਾ ਆਉਣ ਵਾਲਾ ਸੀਜ਼ਨ ਅਗਲੇ ਐਤਵਾਰ 11 ਮਈ ਤੋਂ ਸ਼ੁਰੂ ਹੋਣ ਜਾ ਰਿਹਾ ਆ। ਹੇਜ਼ ਟਾਊਨ ਵਿਖੇ ਪਹਿਲਾ kabaddi tournament ਹੋਵੇਗਾ ਔਰ ਉਸ ਤੋਂ ਬਾਅਦ 12 ਲੜੀ ਸਿਰ ਟੂਰਨਾਮੈਂਟ ਚੱਲਣਗੇ। ਸਾਰੇ ਦਰਸ਼ਕਾਂ ਅੱਗੇ, ਸਾਰੀ ਪਬਲਿਕ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਚੜ੍ਹ ਕੇ ਆ ਕੇ, ਹੁੰਮ ਹੁਮਾ ਕੇ ਆ ਕੇ ਟੂਰਨਾਮੈਂਟਾਂ ਨੂੰ ਕਾਮਯਾਬ ਕਰੋ ਔਰ ਸਾਡੇ ਸਾਰਿਆਂ ਦੀ ਮਦਦ ਕਰੋ ਤਾਂ ਕਿ kabaddi ਇਸੇ ਤਰ੍ਹਾਂ ਵੱਧਦੀ ਜਾਵੇ ਔਰ ਪ੍ਰਫੁੱਲਤਾ ਵਿੱਚ ਰਹੇ। ਔਰ ਨਾਲ ਨਾਲ ਇਸ ਸਾਲ ਜਿਹੜੀਆਂ ਅੱਠ ਟੀਮਾਂ ਟੋਟਲ ਇਹ ਟੀਮਾਂ ਐਂਟਰ ਨੇ, ਤਾਂ ਉਹਨਾਂ ਦੇ ਵਿੱਚੋਂ ਮੈਜੋਰਿਟੀ ਪਲੇਅਰਾਂ ਦੇ ਵੀਜ਼ੇ ਲੱਗ ਗਏ ਨੇ। ਟੌਪ ਦੇ kabaddi ਦੇ ਸਾਰੇ ਸਟਾਰ ਇੱਥੇ ਆ ਰਹੇ ਨੇ। ਮੈਂ ਹੁਣ ਆਪਣੇ ਕਹਿਣਾ ਕਿ ਸਾਡੇ ਗਗਨ ਜੋਗੇਵਾਲ, ਧਾਕੜ, ਬਾਗੀ, ਹੋਰ ਵੀ ਖੁਸ਼ੀ, ਤਾਂ ਬਾਕੀ ਚਲੋ ਬਾਅਦ ਚ ਪਲੇਅਰ ਦੱਸ ਦੇਣਗੇ ਕਿਹੜੇ ਕਿਹੜੇ, ਮੈਨੂੰ ਸਾਰਿਆਂ ਦੇ ਨਾਂ ਨਹੀਂ ਪਤਾ, ਮਾਫ ਕਰਨਾ। ਔਰ ਸਾਰੇ ਨਾਲ ਇਹ ਵੀ ਦੱਸਦੇ ਜਾਈਏ ਕਿ ਦਰਸ਼ਕਾਂ ਨੂੰ ਕਿ ਜਿਹੜੀ ਇੰਗਲੈਂਡ ਕਬੱਡੀ ਫੈਡਰੇਸ਼ਨ ਨੇ ਪਿਛਲੇ ਸਾਲ ਤੋਂ YouTube ਦਾ ਆਪਣਾ ਚੈਨਲ ਬਣਾਇਆ ਹੋਇਆ ਹੈ ਔਰ YouTube ਸਾਡੀ ਜਿਹੜੀ ਇੰਗਲੈਂਡ ਕਬੱਡੀ ਫੈਡਰੇਸ਼ਨ ਦੀ ਵੈਬਸਾਈਟ ਹੈ, ਜਿਹੜੀ ਕਿ www.kabaddiuk.co.uk ਤੇ ਤੁਸੀਂ ਜਾ ਕੇ ਸਾਰੇ ਉਹਦੇ ਵਿੱਚ ਤੁਹਾਨੂੰ ਸਾਰੀ ਕਮੇਟੀ ਦੇ ਮੈਂਬਰਾਂ ਦੇ ਬਾਰੇ ਇਨਫੋਰਮੇਸ਼ਨ, ਸਾਰੇ ਕਲੱਬਾਂ ਦੇ ਬਾਰੇ, ਸਾਰੇ ਟੀਮਾਂ ਦੇ ਬਾਰੇ ਔਰ ਟੂਰਨਾਮੈਂਟ ਦੀ ਫਿਕਸਚਰਸ ਦੀ ਲਿਸਟ ਵੀ ਉੱਥੇ ਲੱਗੇਗੀ ਔਰ ਰਿਜ਼ਲਟ ਵੀ ਲੱਗਣਗੇ, ਸਾਰੇ ਪਲੇਅਰਾਂ ਦੇ ਨਾਮ ਵੀ ਉੱਥੇ ਹੋਣਗੇ, ਤਾਂ ਤੁਸੀਂ ਜਾ ਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ। ਤਾਂ ਉਹਦੇ ਹੋਮ ਪੇਜ ਦੇ ਉੱਤੇ YouTube ਦਾ ਲਿੰਕ ਆ, ਤੁਸੀਂ ਜਾ ਕੇ YouTube ਦੇ ਲਿੰਕ ਤੇ ਜਾ ਕੇ kabaddi ਦੇ ਸਾਰੀ ਲਾਈਵ ਵੀ ਚੱਲੇਗੀ ਔਰ ਨਾਲ ਨਾਲ ਬਾਅਦ ਦੇ ਵਿੱਚ ਸਾਰੇ ਸੀਜ਼ਨ ਰਿਕਾਰਡ ਹੋਵੇਗਾ, ਤਾਂ ਰਿਕਾਰਡ ਹੋ ਕੇ ਤੁਸੀਂ ਜਦ ਮਰਜ਼ੀ ਉਹਨੂੰ ਦੇਖ ਸਕਦੇ ਹੋ। ਔਰ ਅਸੀਂ ਬੇਨਤੀ ਇਹ ਵੀ ਕਰਦੇ ਹਾਂ ਕਿ ਵੱਧ ਤੋਂ ਵੱਧ ਉਹਦੇ ਵਿੱਚ ਉਹਨੂੰ ਫੋਲੋ ਕਰੋ, ਚੈਨਲ ਨੂੰ ਸਾਡੇ ਨੂੰ, ਫੋਲੋਅਰ ਵਧਾਓ। ਸਾਡੇ ਕੋਲ ਹੁਣ ਕਾਫੀ, I think 30-40 ਹਜ਼ਾਰ ਫੋਲੋਅਰ ਹੋ ਚੁੱਕਾ ਆ, ਤਾਂ ਅਸੀਂ ਚਾਹੁੰਦੇ ਵੀ ਸਾਡਾ ਟਾਰਗੇਟ ਹੈ ਕਿ 1 ਲੱਖ ਤੇ ਫੋਲੋਅਰ ਪਹੁੰਚਾਈਏ। ਤਾਂ ਇਹਦੇ ਨਾਲ ਜਿਹੜੀ ਕਿ kabaddi ਦੀ ਪਬਲਿਸਿਟੀ ਵੱਧਦੀ ਆ, ਇਹਨੂੰ ਹੋਰ ਆਦਰ ਮਾਣ ਮਿਲਦਾ ਆ, ਪਲੱਸ ਜਿਹੜੀ ਫੈਡਰੇਸ਼ਨ ਆ ਜਾਂ ਪਲੇਅਰਾਂ ਆ, ਜਿਹੜੀ YouTube ਆ, ਉਹ ਸਾਨੂੰ ਫਿਰ ਉਹਦੇ ਨਾਲ ਫੰਡਿੰਗ ਵੀ ਨਾਲ ਥੋੜ੍ਹੀ ਬਹੁਤੀ ਰੇਜ਼ ਹੁੰਦੀ ਆ। ਸੋ ਸਾਰੇ ਅੱਗੇ ਬੇਨਤੀ ਆ ਕਿ ਵੱਧ ਚੜ੍ਹ ਕੇ ਜਾ ਕੇ ਸਾਡੀ ਵੈਬਸਾਈਟ ਤੇ ਜਾ ਕੇ YouTube ਨੂੰ ਫੋਲੋ ਕਰੋ ਔਰ ਉਸ ਕਲੱਬ ਦੇ ਫੋਲੋਅਰ ਬਣਾਓ, ਗਰਾਊਂਡਾਂ ਵਿੱਚ ਆ ਕੇ kabaddi ਨੂੰ ਕਾਮਯਾਬ ਕਰੋ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਜਿਵੇਂ ਕਿ ਅੱਜ ਨਾਰਥੈਂਪਟਨ ਗੁਰਦੁਆਰੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੀ ਮੀਟਿੰਗ ਹੋਈ ਹੈ, ਜੋ ਕਿ ਬੜੀ ਸੁਚੱਜੇ ਢੰਗ ਦੇ ਨਾਲ ਸਾਰੇ ਮੈਂਬਰਾਂ ਨੇ ਸਹਿਯੋਗ ਦਿੱਤਾ ਅਤੇ ਬਹੁਤ ਸਾਰੇ ਫੈਸਲੇ ਲਏ ਗਏ ਹੈ, ਜੋ ਸੀਜ਼ਨ 2025 ਦਾ ਸਟਾਰਟ ਹੋਣ ਰਿਹਾ 11 ਮਈ ਤੋਂ। ਪਹਿਲਾ ਟੂਰਨਾਮੈਂਟ ਹੇਜ਼ ਵਿਖੇ ਹੋਵੇਗਾ ਅਤੇ 15 ਜੂਨ ਨੂੰ, ਸੌਰੀ, 21 ਜੂਨ ਨੂੰ ਡਰਬੀ ਆ, 15 ਜੂਨ ਨੂੰ ਗ੍ਰੇਵਜ਼ੈਂਡ, ਤੇ ਬਾਕੀ ਸਾਰੇ ਟੂਰਨਾਮੈਂਟ ਹੈ ਜਿਹੜੇ ਬਹੁਤ ਹੀ ਸੁਚੱਜੇ ਢੰਗ ਨਾਲ ਕਰਾਏ ਜਾਣਗੇ। ਅਤੇ ਇੱਥੇ ਜਿਹੜਾ ਇੰਗਲੈਂਡ ਕਬੱਡੀ ਫੈਡਰੇਸ਼ਨ ਦਾ ਚੈਨਲ ਆ, YouTube channel, ਉਹਦੇ ਉੱਤੇ ਇਹ ਮੈਚ ਲਾਈਵ ਦਿਖਾਏ ਜਾਣਗੇ ਕਿ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਤਾਂ ਇਹਦੇ ਫੋਲੋਅਰ ਵਧਾਓ, ਜੋ ਕਿ ਆਪਣੀ ਕਮਿਊਨਿਟੀ ਦੇ ਵਿੱਚ ਇਹਦਾ ਜ਼ਿਆਦਾ ਨਾਮ ਬਣ ਸਕੇ ਇੰਗਲੈਂਡ ਕਬੱਡੀ ਫੈਡਰੇਸ਼ਨ ਦਾ। ਸੋ ਅਸੀਂ ਸਾਰੇ ਵੀਰਾਂ ਨੂੰ ਇਹੀ ਤਕੀਦ ਕਰਦੇ ਹਾਂ ਕਿ ਹਰੇਕ ਟੂਰਨਾਮੈਂਟ ਦੇ ਉੱਤੇ ਸੁਚੱਜੇ ਢੰਗ ਦੇ ਨਾਲ ਆਓ, ਡਿਸਿਪਲਨ ਦੇ ਵਿੱਚ ਆਓ, ਲੜਾਈ ਝਗੜੇ ਤੋਂ ਪਰੇ ਰਹੋ ਅਤੇ ਇੱਥੇ CCTV vans, security proper ਦਾ ਪ੍ਰਬੰਧ ਹੋਵੇਗਾ, ਜੋ ਕਿ ਹੁੱਲੜਬਾਜੀ ਨਾ ਕੀਤੀ ਜਾਵੇ। ਇਸ ਨੂੰ ਮੁੱਖ ਰੱਖਦੇ ਇੰਗਲੈਂਡ ਕਬੱਡੀ ਫੈਡਰੇਸ਼ਨ ਨੇ ਅੱਜ ਬੜੀ ਹੀ ਸਖਤੀ ਦੇ ਨਾਲ ਇਹ ਫੈਸਲੇ ਲਏ ਹਨ। ਸੋ ਸਾਰੇ ਵੀਰਾਂ ਨੂੰ ਫੇਰ ਬੇਨਤੀ ਹੈ ਕਿ ਹੁੰਮ ਹੁਮਾ ਕੇ ਟੂਰਨਾਮੈਂਟਾਂ ਤੇ ਆਓ ਅਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।